ਗੱਟੀ ਰਾਜੋਕੇ, ਖੁੰਦਰ, ਹਜ਼ਾਰਾ, ਟਿੱਬੀ ਵਾਲਾ, ਟੈਂਡੀ ਵਾਲਾ, ਕਿਲਚੇ, ਇਹ ਸਾਡੇ ਨਾਲੋਂ ਸੰਪਰਕ ਟੁੱਟ ਚੁੱਕਾ ਹੈ।
ਘੁਮਾ ਚੱਲ ਰਿਹਾ, ਜਿਹਨੂੰ ਆਪਾਂ ਇੰਗਲਿਸ਼ ਵਰਲਪੂਲ ਕਹਿ ਦਿੰਦੇ ਆ, ਉਹਦੇ ਕਰਕੇ ਕੱਟ ਲੱਗ ਰਿਹਾ ਹੈਗਾ। ਹੁਣ ਵੀ ਉਹ ਜ਼ਮੀਨ ਅੱਗੋਂ ਕੱਟੀ ਜਾ ਰਿਹਾ ਹੈਗਾ, ਉਹਦੇ ਕਰਕੇ ਅਸੀਂ ਹੁਣ ਐ ਨੂੰ ਵਧਣਾ ਸ਼ੁਰੂ ਕਰਤਾ। ਜਿਹੜਾ ਬੰਨ ਸੀ, ਪਾਣੀ ਸੀ, ਉਹਨੂੰ ਢਾਹ ਲਾਣੀ ਸ਼ੁਰੂ ਕਰਤੀ। ਪਹਿਲਾਂ ਪੰਜ ਫੁੱਟ, ਫਿਰ ਦਸ ਫੁੱਟ, ਫਿਰ ਰੋਜ਼ ਦਾ ਪੰਦਰਾਂ ਫੁੱਟ। ਜੇ ਇੱਥੋਂ ਟੁੱਟਦਾ ਤੇ ਅੱਗੇ ਬਿਲਕੁਲ ਪਾਣੀ ਜਾਣਾ ਬੰਦ ਹੋ ਜਾਣਾ ਸੀ, ਸਾਰਾ ਦਰਿਆ ਦਾ ਮੂੰਹ ਹੀ ਇੱਧਰ ਨੂੰ ਹੋ ਜਾਣਾ ਹੈ।
ਸੰਗਤ ਨੇ ਸੁਨੇਹਾ ਭੇਜਿਆ ਵੀ ਉੱਥੇ ਸਾਨੂੰ ਮਿੱਟੀ ਦੀ ਲੋੜ ਏ, ਤੋੜਿਆਂ ਦੀ ਲੋੜ ਏ, ਸਾਰੀ ਮਸ਼ੀਨਰੀ ਦੀ ਲੋੜ ਏ। ਅਸੀਂ ਫਿਰ ਉੱਥੇ ਲੋਕਾਂ ਨਾਲ ਸੰਪਰਕ ਕਰਕੇ ਸਾਰੀਆਂ ਟਰਾਲੀਆਂ ਭੇਜੀਆਂ, ਗੱਟੇ ਭੇਜੇ, ਮਿੱਟੀ ਭੇਜੀ, ਲੰਗਰ ਦੀ ਸੇਵਾ ਕੀਤੀ। ਹਾਂ, ਤੇ ਬਹੁਤ ਸਰਕਾਰ ਨੇ ਕੁਝ ਨਹੀਂ ਕੀਤਾ।
ਚਿੰਤਾ ਬਹੁਤ ਜ਼ਿਆਦਾ ਹੋ ਗਈ ਸੀਗੀ। ਪੰਦਰਾਂ ਬੰਦੇ ਇਹਦੇ ਲੇਬਰ ਦੇ ਸੀ ਤੇ ਪੰਦਰਾਂ ਬੰਦੇ ਸਾਡੇ ਸੀਗੇ।
ਲੰਗਰ ਦੀ ਸੇਵਾ ਕਰਦੇ ਆ ਜਿੰਨੇ ਜੋਗੇ, ਜਿਸ ਤਰ੍ਹਾਂ ਵੀ ਇੱਥੇ ਜਿਹੜੀ ਵੀ ਚੀਜ਼ ਦੀ ਲੋੜ ਉਸ ਤਰ੍ਹਾਂ ਟਰੈਕਟਰ, ਟਰਾਲੀਆਂ, ਸਭ ਕੁਝ। ਗੁਰੂ ਦੀ ਕਿਰਪਾ, ਪਾਣੀ ਵੀ ਅੱਗੇ ਨਾਲੋਂ ਲੈ ਗਿਆ, ਮਹਾਰਾਜ ਦੀ ਮਿਹਰ ਹੋ ਗਈ ਹੈ।
ਜੇ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਇਹ ਬੰਨ ਟੁੱਟ ਕੇ ਫਿਰੋਜ਼ਪੁਰ ਪਾਣੀ ਵੜ ਜਾਣਾ ਸੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਤੇਜ਼ੀ ਦੇ ਨਾਲ ਜਿਹੜਾ ਇਹ ਪਾਣੀ ਇੱਥੇ ਆ ਰਿਹਾ ਹੈ। ਤਾਂ ਇਸ ਦਰਿਆ ਦੇ ਵਿੱਚ ਇਹ ਨੋਚਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ, ਤਾਂ ਪਰ ਉਹ ਨੋਚਾਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਐਡੀ ਵੱਡੀ ਮਾਤਰਾ ਦੇ ਵਿੱਚ ਪਾਣੀ ਹੈ ਉਹ ਘੇਰਦਾ ਨਜ਼ਰ ਆ ਰਿਹਾ। ਸਾਹਮਣੇ ਜਿਹੜੀ ਨੋਚ ਹੈ ਬਿਲਕੁਲ ਡਿੱਗਦੀ ਦਿਖਾਈ ਦੇ ਰਹੀ ਹੈ। ਤਾਂ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਆਪਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਖਬਰ ਸਾਂਝੀ ਕੀਤੀ ਸੀ ਰਾਜੂ ਗੱਟੀ ਕੇ, ਬਿਲਕੁਲ ਉਹ ਸਾਹਮਣੇ ਰਾਜੂ ਗੱਟੀ ਕੇ ਬਿਲਕੁਲ ਇਹਦੇ ਨਾਲ ਪਿੰਡ ਹੈ, ਤਾਂ ਹੋਰ ਤਮਾਮ ਜਿਹੜੇ ਪਿੰਡ ਇਸ ਦੇ ਨਾਲ ਹੈ, ਇਸ ਤੋਂ ਅੱਗੇ ਜਿਹੜਾ ਖੁੰਦਰ ਜਾਂ ਹੋਰ ਜਿੰਨੇ ਪਿੰਡ ਇੱਧਰ ਹੈ, ਤਾਂ ਅਗਲੇ ਪਾਸੇ ਜਿਹੜਾ ਬਿਲਕੁਲ ਬਾਰਡਰ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਹੇ ਹਾਂ, ਫਿਰੋਜ਼ਪੁਰ ਬਿਲਕੁਲ ਏਰੀਏ ਦੇ ਨਾਲ ਜਿਹੜਾ ਇਹ ਸਤਲੁਜ ਦਰਿਆ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਚਿੰਤਾ ਹੋ ਗਈ ਹੈ। ਤਾਂ ਇਸ ਤੋਂ ਕੁਝ ਨਾ ਕੁਝ ਅੱਗੇ ਜਾ ਕੇ ਜਿਹੜਾ ਇਸ ਤੇਜ਼ੀ ਪਾਣੀ ਨੇ ਇੰਨਾ ਕੁ ਬਹਾਵ ਹੈ, ਇਹ ਜਿਹੜਾ ਬੰਨ੍ਹ ਹੈ ਉਸ ਨੂੰ ਘੇਰਨਾ ਸ਼ੁਰੂ ਕਰ ਦਿੱਤਾ, ਉਸ ਦੇ ਖਾਰ ਪੈਣੀ ਸ਼ੁਰੂ ਹੋ ਗਈ ਹੈ। ਤਾਂ ਉਸ ਨੂੰ ਲੈ ਕੇ ਜਿਹੜਾ ਲੋਕਾਂ ਵੱਲੋਂ ਉੱਥੇ ਜਿਹੜਾ ਹੁਣ ਬੰਨ੍ਹ ਨਵਾਂ ਤਿਆਰ ਕੀਤਾ ਜਾ ਰਿਹਾ ਗੱਟਿਆਂ ਦੇ ਨਾਲ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ, ਤਾਂ ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਇੱਥੋਂ ਦੀ ਗੱਲਬਾਤ ਵੀ ਕਰਦੇ ਹਾਂ। ਤਾਂ ਇੱਥੇ ਆ ਜਿਹੜੇ ਲੋਕ ਪਹੁੰਚੇ ਆ ਵੱਖ-ਵੱਖ ਪਿੰਡਾਂ ਤੋਂ, ਕਿਉਂਕਿ ਇਹ ਵੀ ਕਿਹਾ ਜਾ ਰਿਹਾ, ਅਸੀਂ ਵੀ ਪਿਛਲੇ ਪਾਸੇ ਤਸਵੀਰਾਂ ਵੇਖੀਆਂ ਹੈ, ਤਾਂ ਸਾਰੇ ਪੰਜਾਬੀ ਆ ਜਿਹੜੇ ਇੱਥੇ ਫਿਰ ਇਕੱਠੇ ਹੋ ਚੁੱਕੇ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਸਤਲੁਜ ਦਰਿਆ ਉਸ ਦੀ ਤਸਵੀਰ ਆਪਾਂ ਲੋਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਡਾਕਟਰ ਇੰਦਰਜੀਤ ਮਮਦੋਟ ਤੋਂ। ਇਹ ਜਿਹੜੀ ਸਤਲੁਜ ਦਰਿਆ ਦਾ ਕਹਿਰ ਆ, ਇਹ ਬੜੇ ਜ਼ੋਰਾਂ ਤੇ ਚੱਲਦਾ ਪਿਆ ਹੈਗਾ, ਜਿੱਥੇ ਸੰਗਤ ਦਾ ਵੀ ਬੜਾ ਜ਼ੋਰ ਆ। ਕੱਲ੍ਹ ਪਰਸੋਂ ਦਾ ਤਾਂ ਜ਼ਿਆਦਾ ਕੰਮ ਖਰਾਬ ਹੋ ਗਿਆ ਸੀ ਇੱਥੇ। ਜੇ ਸੰਗਤ ਨਾ ਇੰਨੀ ਇਕੱਠੀ ਹੋ ਕੇ ਪੈਂਦੀ ਤੇ ਹੋ ਸਕਦਾ ਇਹ ਬੰਨ੍ਹ ਦਾ ਨੁਕਸਾਨ ਕਰਦਾ।
ਹਾਂਜੀ, ਹੁਣ ਸੇਵਾ ਦੇ ਅਸੀਂ ਤਾਂ ਮਮਦੋਟ ਤੋਂ ਆਏ ਜੀ, ਲੰਗਰ ਲੈ ਕੇ ਆਏ ਹਾਂ। ਸਵੇਰ ਦਾ ਲੰਗਰ ਚੱਲੀ ਜਾਂਦਾ, ਹੋਰ ਬੜੀਆਂ ਕਾਫੀ ਲੰਗਰ ਚੱਲਦੇ ਪਏ ਹੈਗੇ। ਲੋਕ ਬੜੇ ਇਹ, ਸੇਵਾ 'ਚੋਂ ਜੁਟੇ ਖੜੇ ਆ। ਪਾਸੋਂ ਪਾਸੋਂ ਬਹੁਤ ਦੂਰੋਂ ਦੂਰੋਂ ਤੱਕ ਮਿੱਟੀ ਲੋਕੀ ਲੈ ਕੇ ਆ ਰਹੇ ਆ, ਕੋਈ ਉਸ ਤਰ੍ਹਾਂ ਮਿੱਟੀ ਲੈ ਕੇ ਆ ਰਿਹਾ, ਕੋਈ ਤੋੜੇ ਭਰ ਕੇ ਲੈ ਕੇ ਆ ਰਿਹਾ। ਬੜੀ ਸੇਵਾ ਚੱਲਦੀ ਪਈ ਹੈ, ਜਿਹਦੇ 'ਚੋਂ ਸਰਕਾਰ ਕੁਝ ਨਹੀਂ ਕਰ ਰਹੀ। ਮੇਨ ਵੱਡੀ ਦਿੱਕਤ ਹੈ ਸਰਕਾਰਾਂ ਦਾ ਕੰਮ ਹੈ ਤੇ ਸਰਕਾਰ ਕੁਝ ਨਹੀਂ ਕਰ ਰਹੀ, ਇਹੀ ਸੰਗਤ ਕਰ ਰਹੀ ਹੈ ਜੋ ਕਰ ਰਹੀ ਹੈਗੀ ਹੈ। ਕੋਈ ਸਰਕਾਰ ਨੇ ਅਜੇ ਤੱਕ ਕਿਸੇ ਨੂੰ ਕੁਝ ਨਹੀਂ ਪੁੱਛਿਆ ਆਣ ਕੇ। ਕਾਫੀ ਪਿੰਡ ਵਿੱਚ ਦਰਿਆ ਦੇ ਘਿਰੇ ਹੋਏ ਆ, ਜਿੱਥੇ ਡੰਗਰ ਵੀ ਪਾਣੀ 'ਚ ਖੜੇ ਆ ਤੇ ਬੰਦੇ ਛੱਤਾਂ ਤੇ ਬੈਠੇ ਹੋਏ ਆ। ਉਹਨਾਂ ਵਾਸਤੇ ਕੋਈ ਵੀ ਐਡਾ ਪ੍ਰਬੰਧ ਨਹੀਂ ਕੀਤਾ ਗਿਆ ਹੈਗਾ। ਜਿਹੜੇ ਕੋਈ ਕਿਸੇ ਨੂੰ ਘਰੋਂ ਕੱਢ ਕੇ ਲਿਆਏ ਆ, ਉਹਨਾਂ ਵਾਸਤੇ ਰਸਤਾ ਨਹੀਂ ਪਹੁੰਚਾਈਆਂ ਗਈਆਂ, ਨਾ ਡੰਗਰਾਂ ਵਾਸਤੇ ਨਾ ਬੰਦਿਆਂ ਵਾਸਤੇ। ਠੀਕ ਹੈ ਜੀ, ਉੱਥੇ ਵੀ ਸਾਰੀਆਂ ਸੰਗਤਾਂ ਹੀ ਪਹੁੰਚਾ ਰਹੀਆਂ।
ਤੁਸੀਂ ਕੀ ਕਹਿਣਾ ਚਾਹੋਗੇ ਬਾਪੂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕ ਸਿੰਘ, ਪਿੰਡ ਮਮਦੋਟ ਤੋਂ ਹਾਂ ਜੀ। ਅਸੀਂ ਇੱਥੇ ਜੋ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆਈ, ਸਾਡਾ ਹਬੀਬ ਕੇ ਬੰਨ ਟੁੱਟਣ ਵਾਲਾ ਹੋ ਗਿਆ।
ਆ ਜਾ, ਆ ਜਾ।
ਇਹ ਬੰਨ ਟੁੱਟਣ ਵਾਲਾ ਹੋ ਗਿਆ। ਸੰਗਤ ਨੇ ਸੁਨੇਹਾ ਭੇਜਿਆ ਵੀ ਉੱਥੇ ਸਾਨੂੰ ਮਿੱਟੀ ਦੀ ਲੋੜ ਏ, ਤੋੜਿਆਂ ਦੀ ਲੋੜ ਏ, ਸਾਰੀ ਮਸ਼ੀਨਰੀ ਦੀ ਲੋੜ ਏ। ਅਸੀਂ ਫਿਰ ਉੱਥੇ ਲੋਕਾਂ ਨਾਲ ਸੰਪਰਕ ਕਰਕੇ ਸਾਰੀਆਂ ਟਰਾਲੀਆਂ ਭੇਜੀਆਂ, ਗੱਟੇ ਭੇਜੇ, ਮਿੱਟੀ ਭੇਜੀ, ਲੰਗਰ ਦੀ ਸੇਵਾ ਕੀਤੀ। ਹਾਂ, ਤੇ ਬਹੁਤ ਸਰਕਾਰ ਨੇ ਕੁਝ ਨਹੀਂ ਕੀਤਾ। ਪਾਣੀ ਬਹੁਤ ਜ਼ਿਆਦਾ ਸੀ। ਜੇ ਪਬਲਿਕ ਜੇ ਪ- ਸੰਗਤ ਨਾ ਚਾਰਾ ਮਾਰਦੀ ਤਾਂ ਉਸ ਦਾ ਵੀ ਇਹ ਬੰਨ ਟੁੱਟ ਜਾਂਦਾ, ਫਿਰੋਜ਼ਪੁਰ ਵੀ ਟੁੱਟ ਜਾਂਦਾ।
ਨਗਰ ਮਮਦੋਟ ਤੋਂ ਚਾਰ ਸਾਹਿਬ ਗੁਰਦੁਆਰੇ ਤੋਂ।
ਪਰ ਦੁੱਖ ਦੀ ਘੜੀ ਦੇ ਵਿੱਚ ਇਹ ਪਤਾ ਲੱਗ ਗਿਆ ਕਿ ਸਾਰੇ ਲੋਕ ਨਾਲ ਖੜ ਜਾਂਦੇ ਐ, ਪੰਜਾਬੀ ਭਾਵੇਂ ਉਹ ਵੱਖ-ਵੱਖ ਸੂਬਿਆਂ ਦੇ ਲੋਕ ਹੋਣ, ਸਾਰੇ ਨਾਲ ਡਟ ਕੇ ਖੜੇ।
ਨਾਲ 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 ਬਿਲਕੁਲ ਨਾਲ।
ਮਲੇਰਕੋਟ।
ਬੋਲੋ।
ਹਾਂਜੀ, ਅਸੀਂ ਜੀ ਬਗੀਚਾ ਸਿੰਘ, ਪਿੰਡ ਮਮਦੋਟ। ਹਾਂ, ਤੇ ਲੰਗਰ ਦੀ ਸੇਵਾ ਕਰਦੇ ਆ ਜਿੰਨੇ ਜੋਗੇ, ਜਿਸ ਤਰ੍ਹਾਂ ਵੀ ਇੱਥੇ ਜਿਹੜੀ ਵੀ ਚੀਜ਼ ਦੀ ਲੋੜ ਉਸ ਤਰ੍ਹਾਂ ਟਰੈਕਟਰ, ਟਰਾਲੀਆਂ, ਸਭ ਕੁਝ। ਗੁਰੂ ਦੀ ਕਿਰਪਾ, ਪਾਣੀ ਵੀ ਅੱਗੇ ਨਾਲੋਂ ਲੈ ਗਿਆ, ਮਹਾਰਾਜ ਦੀ ਮਿਹਰ ਹੋ ਗਈ ਹੈ। ਹਾਂ, ਸਾਰਿਆਂ ਸੇ ਚੱਲ ਵੀ ਬਾਬਾ ਜੀ, ਹੁਣ ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰੂ ਕੇ ਸਿੱਖ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਈਸਾਈ ਹੈ, ਸਾਰੇ ਸਿੱਖ ਸੇਵਾ ਕਰ ਰਹੇ ਨੇ ਤੇ ਸੇਵਾ ਕਮਾ ਰਹੇ ਨੇ। ਬੇਸ਼ੱਕ ਕੋਈ ਆ ਕੇ ਵੇਖ ਸਕਦਾ ਹੈ ਹਬੀਬ ਕੇ ਪਿੰਡ। ਤੇ ਇਹ ਅਸੀਂ ਬੋਲ ਰਹੇ ਹਾਂ, ਆਏ ਹਾਂ ਮਮਦੋਟ ਚਾਰ ਸਾਹਿਬ ਗੁਰਦੁਆਰੇ ਤੋਂ। ਸਾਰੀ ਸਾਧ ਸੰਗਤ ਗੁਰੂ ਕਾ ਲੰਗਰ ਲੈ ਕੇ, ਜਲ ਪਾਣੀ ਲੈ ਕੇ ਸਿੱਖਾਂ ਨੂੰ ਛਕਾਉਣਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਸੀਂ ਇੱਥੋਂ ਦੇ ਇਸੇ ਏਰੀਏ ਦੇ ਹੋ?
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਿੰਨੀ ਕੁ ਚਿੰਤਾ ਹੋ ਗਈ ਸੀਗੀ ਤੇ ਅੱਜ ਕਿਸ ਤਰੀਕੇ ਦਾ ਮਾਹੌਲ ਹੈ?
ਚਿੰਤਾ ਬਹੁਤ ਜ਼ਿਆਦਾ ਹੋ ਗਈ ਸੀਗੀ। ਪੰਦਰਾਂ ਬੰਦੇ ਇਹਦੇ ਲੇਬਰ ਦੇ ਸੀ ਤੇ ਪੰਦਰਾਂ ਬੰਦੇ ਸਾਡੇ ਸੀਗੇ। ਉਹਨਾਂ ਵਿੱਚੋਂ ਅਸੀਂ ਫਿਰ ਵੀਡੀਓ ਵੀਡੀਓ ਪਾਈਆਂ ਮੁੰਡਿਆਂ ਨੇ ਬਣਾ ਕੇ, ਰਾਤ ਨੂੰ ਛਾਪੇ 'ਚ ਵੱਡੇ, ਰਾਤ ਨੂੰ ਇੱਕ ਵਜੇ ਸਾਨੂੰ ਫੋਨ ਚਲਾ ਗਿਆ ਵੀ ਬੰਨ ਖਤਰੇ 'ਚ ਬਾਹਰ ਆ ਗਿਆ। ਫਿਰ ਬੰਦਿਆਂ ਨੇ ਘਰੋਂ ਸਮਾਨ ਸਮੂਨ ਆਸੇ-ਪਾਸੇ ਕਰਨਾ ਸ਼ੁਰੂ ਕਰਤਾ ਕਰਤਾ ਫਿਰ ਇੱਥੇ ਸੰਗਤ ਨੂੰ ਸਵੇਰ ਨੂੰ ਵੀਡੀਓ ਪਾਈਆਂ। ਸਵੇਰ ਨੂੰ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਆਪਣੇ ਨਾਲ।
ਹੁਣ ਅਗਲੇ ਪਾਸੇ ਤਿਆਰ ਕਰ ਰਹੇ ਆ ਬੰਨ ਨੂੰ, ਉੱਥੇ ਗੱਟੇ ਲਾ ਰਹੇ ਆ।
ਹਾਂਜੀ ਹਾਂਜੀ, ਅਗਲੇ ਬੰਨੇ ਉੱਥੇ ਹੀ ਜੀ, ਉੱਥੇ ਹੀ ਅਗਲੇ ਪਾਸੋਂ ਹੀ ਸੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਨਾਲ ਦਾ ਬਸਤੀ ਵੀ ਵਿਕੇ ਆਹ ਨਾਲ ਹੀ ਹੈ ਜੀ, ਇੱਕ ਇੱਕ ਕਿਲੋਮੀਟਰ ਆ। ਸਾਡਾ ਰਾਸ਼ਨ ਕਾਰਡ ਸਾਡੇ ਇੱਥੋਂ ਬਣਿਆ, ਇਹ ਸਾਡਾ ਇਕੱਠਾ ਹੀ ਆ।
ਯਾਨੀ ਕਿ ਜੇ ਇੰਨੇ ਪਾਣੀ ਤੇਜ਼ ਆਇਆ ਜਿਹੜਾ ਸਤਲੁਜ ਦਰਿਆ ਦਾ, ਜੇ ਇਹ ਇਹਦੇ ਨਾਲ ਆ ਤੁਹਾਡਾ ਬੰਨ ਘਿਰ ਜਾਂਦਾ ਫਿਰ ਤਾਂ ਕੰਮ ਖਰਾਬ ਹੋ ਗਿਆ ਸੀਗਾ।
ਹਾਂਜੀ, ਫਿਰ ਤਾਂ ਫਿਰੋਜ਼ਪੁਰ ਨੂੰ ਵੀ ਖਤਰਾ ਸੀ, ਸਾਡਾ ਫਿਰੋਜ਼ਪੁਰ ਨੂੰ ਖਤਰਾ ਸੀ ਤੇ ਬੀਵਿਆਂ ਨੂੰ ਖਤਰਾ ਸੀ।
ਪਾਣੀ ਉੱਪਰ ਜਾਣਾ ਸੀ।
ਹੁਣ ਕਾਮਯਾਬ ਹੋ ਗਿਆ ਜੀ ਇਹ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ।
ਅਸੀਂ ਤਾਂ ਅੱਜ ਇੱਕ ਇਹ ਵੀ ਵੇਖਿਆ ਕਿ ਲੰਗਰ ਤੇ ਹੋਰ ਜਿਹੜੇ
ਸੰਗਤ ਦੇ ਸਹਿਯੋਗ ਨਾਲ
ਬਹੁਤ ਬਹੁਤ ਧੰਨਵਾਦ ਟਰੈਕਟਰ,
ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕ ਟਰਾਲੀਆਂ ਗੱਟਿਆਂ ਦੇ ਨਾਲ, ਟਰਾਲੀ ਮਿੱਟੀ ਦੇ ਨਾਲ ਭਰ ਕੇ ਆ ਰਹੇ ਇੱਥੇ,
ਧੰਨਵਾਦ ਧੰਨਵਾਦ ਇਹਨਾਂ ਸੰਗਤ ਦਾ ਜਿਨ੍ਹਾਂ ਨੇ ਸਾਡਾ ਪਿੰਡ ਤੇ ਆਪਣਾ ਫਿਰੋਜ਼ਪੁਰ ਬਚਾ ਇਹ ਕੰਮ ਤੋਂ ਬਚਾ ਲਿਆ।
ਬਚਾ ਲਿਆ ਉਹਨਾਂ ਨੇ।
ਹਾਂਜੀ।
ਵੇਖੋ ਜੀ, ਲੋਕਾਂ ਦਾ ਬਹੁਤ ਸੰਯੋਗ ਹੋਇਆ। ਇੱਥੇ ਕੋਈ ਪਾਣੀ ਲਈ ਆਉਂਦਾ ਜੀ, ਕੋਈ ਇੱਥੇ ਚੌਲ ਲਈ ਆਉਂਦਾ, ਕੋਈ ਪ੍ਰਸ਼ਾਦੇ ਲਈ ਆਉਂਦਾ, ਕੋਈ ਟਰੈਕਟਰ ਲਈ ਆਉਂਦਾ, ਕੋਈ ਇੱਥੋਂ ਗੱਟੇ ਲਈ ਆਉਂਦਾ, ਕੋਈ ਜੇਸੀਬੀ ਲਈ ਆਉਂਦਾ, ਬਹੁਤ ਕੋਈ ਰੱਸੇ ਲਈ ਆਉਂਦਾ। ਬਹੁਤ ਸੰਗਤ ਦਾ ਸਹਿਯੋਗ ਹੈ। ਜੇ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਇਹ ਬੰਨ ਟੁੱਟ ਕੇ ਫਿਰੋਜ਼ਪੁਰ ਪਾਣੀ ਵੜ ਜਾਣਾ ਸੀ।
ਆਹ ਸਾਹਮਣੇ ਵਾਲੇ ਪਿੰਡ ਤਾਂ ਬਈ ਆ ਜਿਹੜੇ ਰਾਜੋ ਕੱਟੀ ਗਏ, ਇਹ ਤਾਂ ਸਾਰੇ ਡੁੱਬ ਚੁੱਕੇ ਆ, ਅਸੀਂ ਪਹਿਲਾਂ ਦੇਖਿਆ।
ਇਹ ਜੋ ਸਾਹਮਣੇ ਜੇ ਸਾਹਮਣੇ ਪਿੰਡ ਹੈ ਨਾ, ਗੱਟੀ ਰਾਜੋਗੇ, ਖੁੰਦਰ, ਹਜ਼ਾਰਾ, ਟਿੱਬੀ ਵਾਲਾ, ਟੈਂਡੀ ਵਾਲਾ, ਕਿਲਚੇ, ਇਹ ਸਾਡੇ ਨਾਲੋਂ ਸੰਪਰਕ ਟੁੱਟ ਚੁੱਕਾ ਹੈ।
ਪਾਣੀ ਇੱਧਰ ਸਾਰਾ।
ਉਧਰ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕ ਘਰਾਂ 'ਚ ਬੈਠੇ ਨੇ, ਅੱਗੋਂ ਜਾਣ ਨੂੰ ਸਾਧਨ ਹੈ ਨਹੀਂ ਗਾ ਜੀ, ਬੇੜੀਆਂ ਹੈ ਨਹੀਂ ਆ, ਤੇ ਲੋਕ ਆਪਦੇ ਘਰਾਂ 'ਚ ਬੈਠੇ ਨੇ, ਉਹਨਾਂ ਤੱਕ ਤੇ ਲੰਗਰ ਵੀ ਨਹੀਂ ਅਪੜਿਆ।
ਤਾਂ ਇੱਕ ਵਾਰੀ ਫੇਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਤਲੁਜ ਦਰਿਆ ਦੀ, ਫਿਰੋਜ਼ਪੁਰ ਦੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਦੀਆਂ ਇਹ ਤਸਵੀਰਾਂ ਹੈ। ਤਾਂ ਸਿਰਫ ਦੱਸਿਆ ਜਾ ਰਿਹਾ ਦੋ ਕਿਲੋਮੀਟਰ ਦਾ ਏਰੀਆ ਹੈ, ਇਸ ਤੋਂ ਅੱਗੇ ਜਿਹੜਾ ਫਿਰੋਜ਼ਪੁਰ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਪਾਣੀ ਦੀ ਇੰਨੀ ਤੇਜ਼ੀ ਜਿਹੜੀ ਹੋ ਰਹੀ ਹੈ, ਦੇਖ ਸਕਦੇ ਹੋ ਕਿੰਨੀ ਤੇਜ਼ੀ ਦੇ ਨਾਲ ਪਾਣੀ ਜਾ ਰਿਹਾ। ਹੁਣ ਇਹ ਇੰਨੀ ਤੇਜ਼ੀ ਦੇ ਨਾਲ ਪਾਣੀ ਜਾ ਰਿਹਾ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪਾਣੀ ਦੀ ਜਿਹੜੀ ਮਾਤਰਾ ਘਟੀ ਹੈ, ਤੇ ਪਰ ਦੇਖਣ ਨੂੰ ਇਹ ਲੱਗਦਾ ਕਿ ਪਾਣੀ ਦੀ ਮਾਤਰਾ ਤਾਂ ਹੋਰ ਵੱਧ ਚੁੱਕੀ ਹੈ। ਤਾਂ ਇਹ ਪਾਣੀ ਅੱਗੇ ਜਾ ਕੇ ਜਦੋਂ ਘੁੰਮਦਾ ਹੈ ਤਾਂ ਇਸ ਜਿਹੜਾ ਸਾਈਡ ਤੇ ਬੰਨ ਹੈ ਉਸ ਨੂੰ ਜਿਹੜਾ ਖੁਰਦਾ, ਉਹ ਜਦੋਂ ਖੁਰਦਾ ਹੈ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਚਿੰਤਾ ਹੁੰਦੀ ਹੈ। ਤਾਂ ਉਸ ਚਿੰਤਾ ਨੂੰ ਦੂਰ ਕਰਨ ਲਈ ਜਿਹੜਾ ਇੱਥੇ ਇਹਨਾਂ ਵੱਲੋਂ ਜਿਹੜੇ ਗੱਟਿਆਂ ਦੇ ਨਾਲ ਜਿਹੜੇ ਬੰਨ ਉੱਥੇ ਤਿਆਰ ਕੀਤੇ ਜਾ ਰਹੇ ਨੇ। ਪਿੰਡ ਅਲੀਕੇ ਦੇ ਨੇੜੇ ਹਬੀਬ ਏਰੀਆ ਇਹ ਕਿਹਾ ਜਾ ਰਿਹਾ, ਤਾਂ ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜਾ ਇਹ ਸਤਲੁਜ ਦਰਿਆ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਇੱਥੇ ਪਾਣੀ ਪਹੁੰਚ ਚੁੱਕਿਆ ਹੈ। ਤਾਂ ਇੱਥੇ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਚਿੰਤਾ ਦਾ ਕਾਰਨ ਬਣ ਚੁੱਕਿਆ ਹੈ। ਉਹਨਾਂ ਵੱਲੋਂ ਜਿਹੜਾ ਗੱਟਿਆਂ ਦੇ ਨਾਲ ਦੇਖ ਸਕਦੇ ਹੋ ਤੁਸੀਂ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ ਕਿੰਨੀ ਤੇਜ਼ ਮਾਤਰਾ ਦੇ ਵਿੱਚ ਜਿਹੜਾ ਪਾਣੀ ਆ ਰਿਹਾ, ਉਹ ਪਾਣੀ ਘੁੰਮ ਕੇ ਇਸ ਪਾਸੇ ਨੂੰ ਆ ਰਿਹਾ। ਤਾਂ ਜੇ ਇਸ ਪਾਸੇ ਪਾਣੀ ਆਉਂਦਾ ਤਾਂ ਇਹ ਬੰਨ ਟੁੱਟ ਕੇ ਤਾਂ ਨਾਲ ਦੇ ਪਿੰਡਾਂ ਦੇ ਵਿੱਚ ਪਾਣੀ ਇਹ ਵੜ ਸਕਦਾ। ਇਹਨਾਂ ਨੂੰ ਇਹੀ ਚਿੰਤਾ ਹੈ। ਤਾਂ ਇਸ ਨੂੰ ਲੈ ਕੇ ਜਿਹੜਾ ਇਹਨਾਂ ਵੱਲੋਂ ਗੱਟਿਆਂ ਦੇ ਨਾਲ ਜਿਹੜੇ ਇਹ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਇੱਧਰ ਬਾਈ ਜੀ ਇੱਥੇ ਮੌਜੂਦ ਨੇ, ਕਿਉਂਕਿ ਇਹਨਾਂ ਵੱਲੋਂ ਸਪੀਕਰ ਦੇ ਨਾਲ ਲੋਕਾਂ ਨੂੰ ਜ਼ਰੂਰ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਬੰਨ ਨੂੰ ਆਪਾਂ ਮਜ਼ਬੂਤ ਕਰਨਾ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿਹੜਾ ਏਰੀਆ ਹੈ? ਕਿਉਂਕਿ ਇਹ ਅਲੀਕੇ ਦੇ ਨੇੜੇ ਵੀ ਕਿਹਾ ਜਾ ਰਿਹਾ ਹੈ, ਹਬੀਬ ਦਾ ਵੀ ਕਿਹਾ ਜਾ ਰਿਹਾ ਹੈ, ਜਿਹੜੀ ਇਹ ਲੋਕੇਸ਼ਨ ਹਬੀਬ ਏਰੀਏ ਦੀ ਹੈ।
ਹਾਂਜੀ, ਇਹ ਬਿਲਕੁਲ ਨਾਲ ਹੀ ਕਹਿ ਲਓ ਕਿ ਸੌ ਮੀਟਰ ਤੇ ਨਾਲ ਹੀ ਬੰਨ ਦੇ ਹਬੀਬਕੇ ਪਿੰਡ ਏ। ਇੱਥੋਂ ਸ਼ਹਿਰ ਦੀ ਦੂਰੀ ਚਾਰ ਤੋਂ ਪੰਜ ਕਿਲੋਮੀਟਰ ਦੇ ਵਿੱਚ ਵਿੱਚ ਏ, ਤੇ ਇਹਦਾ ਨਾਮ ਤਾਂ ਬਿਲਕੁਲ ਹਬੀਬਕੇ ਬੰਨ ਵਾਲਾ ਹੈ। ਅਲੀਕੇ ਤਾਂ ਇੱਥੋਂ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਪਿਛਲਾ ਪਿੰਡ ਹੈਗਾ ਜੀ। ਹਾਂਜੀ ਹਾਂਜੀ।
ਬਾਈ ਜੀ, ਕਿਉਂ ਲੋੜ ਪੈ ਗਈ ਹੁਣ ਤੁਸੀਂ, ਕਿਉਂਕਿ ਆਹ ਸਤਲੁਜ ਦਾ ਦਰਿਆ ਪਾਣੀ ਬਹੁਤ ਉਧਰੋਂ ਤੇਜ਼ੀ ਨਾਲ ਆ ਰਿਹਾ ਹੈ, ਤੇ ਪਰ ਤੁਹਾਨੂੰ ਇਹ ਜਿਹੜੇ ਗੱਟਿਆਂ ਦੇ ਨਾਲ ਇਹ ਬੰਨ ਮਜ਼ਬੂਤ ਕਰਨ ਦੀ ਲੋੜ ਕਿਉਂ ਪੈ ਗਈ? ਕਿਉਂਕਿ ਇਧਰਲੇ ਪਾਸੇ ਵੀ ਬਹੁਤ ਜਿਹੜਾ ਉੱਚਾ ਜਿਹੜਾ ਹੈਗਾ ਬੰਨ ਪਹਿਲਾਂ ਹੀ ਬਣਿਆ ਹੋਇਆ ਹੈ।
ਸਰ, ਇੱਦਾਂ ਹੈ ਕਿ ਇਹ ਜਿਹੜਾ ਕੰਮ ਚੱਲਦਾ ਪਿਆ ਨਾ, ਚੌਵੀ ਤਰੀਕ ਦਾ ਚੱਲਦਾ ਪਿਆ। ਪਹਿਲਾਂ ਇੱਥੋਂ ਜਿਹੜੀ ਜ਼ਮੀਨ ਸੀ ਨਾ, ਤੁਸੀਂ ਇੱਥੇ ਪਿੱਛੋਂ ਦੇਖ ਰਹੇ ਹੋ ਕਿ ਉਹ ਜਿਹੜੇ ਪਿੱਛੇ ਬੂਟੇ ਲੱਗੇ ਉਹਦੇ ਬਰਾਬਰ ਸੀ, ਘੱਟੋ ਘੱਟ ਇੱਥੋਂ ਸੌ ਡੇਢ ਸੌ ਫੁੱਟ ਦੂਰ ਸੀ। ਪਰ ਜਿਹੜਾ ਬੰਨ ਸੀ, ਪਾਣੀ ਸੀ, ਉਹਨੂੰ ਢਾਹ ਲਾਣੀ ਸ਼ੁਰੂ ਕਰਤੀ। ਪਹਿਲਾਂ ਪੰਜ ਫੁੱਟ, ਫਿਰ ਦਸ ਫੁੱਟ, ਫਿਰ ਰੋਜ਼ ਦਾ ਪੰਦਰਾਂ ਫੁੱਟ, ਐਦਾਂ ਕਰਦੇ ਕਰਦੇ ਉਹ ਬਿਲਕੁਲ ਦਸ ਕੁ ਦਸ ਪੰਦਰਾਂ ਫੁੱਟ ਬੰਨ ਦੇ ਨੇੜੇ ਰਹਿ ਗਿਆ।
ਅੱਛਾ, ਪਾਣੀ ਰੋਜ਼ਾਨਾ ਵੱਧਦਾ ਜਾ ਰਿਹਾ ਹੈ।
ਪਾਣੀ ਨਹੀਂ ਵੱਧਦਾ ਸਰ, ਢਾਹ ਢਾਹ ਦਾ ਮਤਲਬ ਇਹ ਥੱਲੇ ਖੋਰਾ ਖੋਰਾ ਉਹਨੇ ਮਤਲਬ,
ਅੱਛਾ, ਇਹ ਇਹਦੀ ਖੋਰ ਹੋ ਰਹੀ ਆ ਜਿਹੜੀ ਕੰਨੀ ਦੇ ਬੰਨ ਹੈ ਇਹਦੀ।
ਕਿਉਂਕਿ ਥੱਲੇ ਉਹ ਚਾਲੀ ਫੁੱਟ ਥੱਲੇ ਲਗਾਉਂਦਾ ਸੀ, ਤੀਹ ਫੁੱਟ। ਹੁਣ ਅਸੀਂ ਆਹ ਦੇਖੋ ਕਰੇਟ ਸੱਟ ਰਹੇ ਆ, ਉਹ ਘੱਟੋ ਘੱਟ ਵੀਹ ਤੋਂ ਲੈ ਕੇ ਪੱਚੀ ਫੁੱਟ ਥੱਲੇ ਜਾ ਰਹੇ ਨੇ। ਉਹ ਜਦੋਂ ਅਸੀਂ ਆਪਾਂ ਕਰੇਟ ਸੱਟਦੇ, ਉਹ ਲੱਭਦਾ ਹੀ ਨਹੀਂ ਹੈ, ਉਹ ਪਾਣੀ ਦੇ ਬਹਾਵ ਨਾਲ ਤੇਜ਼ੀ ਕਰਕੇ ਉਹ ਥੱਲੇ ਜਾ ਰਿਹਾ। ਉਹ ਜਿਹੜਾ ਬਹਾਵ ਜੇ ਐਦਾਂ ਜਿਹੜਾ ਬਲੀ ਕੱਟ ਕਰ ਰਿਹਾ ਸੀ, ਉਹ ਕੱਟ ਅੱਗੇ ਲਗਾ ਜਾਂਦਾ ਤੇ ਐਵੇਂ ਉਹਨੂੰ ਬੰਨ ਨੂੰ ਨੁਕਸਾਨ ਹੋ ਸਕਦਾ, ਜਿਹਦੇ ਨਾਲ ਬੰਨ ਟੁੱਟ ਸਕਦਾ ਹੈਗਾ ਸੀ। ਉਹਦੀ ਮਜ਼ਬੂਤੀ ਵਾਸਤੇ ਇਹ ਕਰੇਟ ਮਤਲਬ ਕਿ ਆਪਾਂ ਰੱਖ ਰਹੇ ਹੈਗੇ ਆ।
ਅੱਜ ਇਹ ਜਿਹੜੀ ਤੁਸੀਂ ਬਹਾਵ ਦੀ ਗੱਲ ਕੀਤੀ ਆ, ਦੇਖ ਲਓ ਉਧਰੋਂ ਪਾਣੀ ਆਇਆ ਨੂੰ ਘੁੰਮ ਕੇ ਆ ਰਿਹਾ ਹੈ, ਇਸੇ ਦੇ ਨਾਲ ਹੀ ਜਿਹੜਾ ਸਾਰਾ ਖਤਰਾ ਬਣ ਰਿਹਾ।
ਹਾਂ, ਇਹ ਸਰ ਬਿਲਕੁਲ ਇਹ ਚੱਕਰੀ ਚੱਕਰੀ ਚੱਲ ਰਹੀ ਹੈਗੀ ਏ, ਘੁਮਾ ਚੱਲ ਰਿਹਾ ਜਿਹਨੂੰ ਆਪਾਂ ਇੰਗਲਿਸ਼ ਵਰਲਪੂਲ ਕਹਿ ਦਿੰਦੇ ਆ, ਉਹਦੇ ਕਰਕੇ ਕੱਟ ਲੱਗ ਰਿਹਾ ਹੈਗਾ। ਹੁਣ ਵੀ ਉਹ ਜ਼ਮੀਨ ਅੱਗੋਂ ਕੱਟੀ ਜਾ ਰਿਹਾ ਹੈਗਾ, ਉਹਦੇ ਕਰਕੇ ਅਸੀਂ ਹੁਣ ਐ ਨੂੰ ਵਧਣਾ ਸ਼ੁਰੂ ਕਰਤਾ, ਕਿਉਂਕਿ ਅਸੀਂ ਕਹਿੰਦੇ ਕਿ ਪਹਿਲਾਂ ਤਾਂ ਆਪਣੇ ਕੋਲੋਂ ਗਲਤੀ ਹੋਈ ਏ, ਹੁਣ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਬੜੀ ਸੰਗਤ ਏ, ਹੁਣ ਆਪਾਂ ਪਹਿਲੇ ਉੱਥੋਂ ਤੱਕ ਪਹੁੰਚੀਏਗੇ। ਅੱਜ ਅਸੀਂ ਇੱਥੋਂ ਤੱਕ ਪਹੁੰਚ ਗਏ, ਹੁਣ ਅੱਗੇ ਕੋਸ਼ਿਸ਼ ਕਰਾਂਗੇ ਜਿਹੜਾ ਅੱਗੋਂ ਤੱਕ ਜਿੱਥੇ ਬਾ ਇਹ ਸਰ ਮੇਰੇ ਹਿਸਾਬ ਨਾਲ ਇੱਥੋਂ ਘੱਟੋ ਘੱਟ ਦੋ ਕਿੱਲੇ ਪਰਾਂ ਹੈ, ਉੱਥੋਂ ਸ਼ੁਰੂ ਕੀਤਾ ਸੀ।
ਕਿੱਥੋਂ ਸ਼ੁਰੂ ਕੀਤਾ ਇਹ ਤੁਸੀਂ?
ਹੌਲੀ ਹੌਲੀ ਜਿਵੇਂ ਜਿਵੇਂ ਅਸੀਂ ਅੱਗੇ ਆ, ਉਵੇਂ ਉਵੇਂ ਕੱਟ ਅੱਗੇ ਲਾਉਣਾ ਸ਼ੁਰੂ ਕਰਤਾ।
ਤੇ ਇਦੋਂ ਪਿੱਛੇ ਨਹੀਂ ਨੁਕਸਾਨ ਹੋ ਰਿਹਾ ਗਾ?
ਨਹੀਂ, ਅੱਗੇ ਪਿੱਛੇ ਬਿਲਕੁਲ ਸਹੀ ਹੈਗਾ ਜੀ, ਪਿੱਛੇ ਨਹੀਂ ਨੁਕਸਾਨ ਹੋ ਰਿਹਾ। ਹਾਂਜੀ ਹਾਂਜੀ।
ਇੱਥੇ ਹੁਣ ਕਿੰਨੇ ਪਿੰਡ ਹੈ? ਮੰਨ ਲਓ ਜੇਕਰ ਅੱਜ ਤੁਸੀਂ ਬਹਾਵ ਦੀ ਗੱਲ ਕੀਤੀ ਹੈ, ਜੇ ਮੰਨ ਲਓ ਇਹ ਖਾਰ ਪੈ ਜੇ ਇਹਨਾਂ ਨੂੰ, ਇਹ ਬੰਨ ਟੁੱਟ ਜਾਣ, ਤੇ ਕਿੰਨੇ ਪਿੰਡ ਹੈ ਜਿਨ੍ਹਾਂ ਦਾ ਨੁਕਸਾਨ ਹੋਊ ਆਸ-ਪਾਸ?
ਪਿੰਡਾਂ ਦੀ ਗੱਲ ਨਹੀਂ ਹੈਗੀ, ਇਹ ਸ਼ਹਿਰਾਂ ਦੀ ਗੱਲ ਏ।
ਸ਼ਹਿਰਾਂ ਦੀ ਗੱਲ, ਫਿਰੋਜ਼ਪੁਰ ਏਰੀਆ ਬਿਲਕੁਲ ਨਾਲ ਹੈ।
ਹਾਂ ਬਿਲਕੁਲ, ਪਹਿਲੇ ਨੰਬਰ ਤੇ ਹਬੀਬਕੇ ਪਿੰਡ ਏ, ਨਾਲ ਬਸਤੀ ਹਬੀਬਕੇ ਆ, ਉਸ ਤੋਂ ਬਾਅਦ ਇਹਦੇ ਵਿੱਚ ਪਿੰਡ ਕਾਫੀ ਆ ਜਾਂਦੇ ਆ। ਅਲੀਕੇ ਪਿੰਡ ਹੈ ਆ, ਸੈਦੇ ਵਾਲਾ ਹੈ ਆ, ਖੂਹ ਮੋਹਰ ਸਿੰਘ ਵਾਲਾ ਹੈ, ਉਸ ਤੋਂ ਬਾਅਦ ਜੇ ਅੱਗੇ ਕੱਚਾ ਬੰਨ ਏ, ਕੱਚਾ ਬੰਨ ਦਾ ਤਾਂ ਕੋਈ ਬੈਨੀਫਿਟ ਹੀ ਨਹੀਂ ਹੈ। ਉਹ ਤਾਂ ਕਹਿ ਲਓ ਕਿ ਸ਼ਹਿਰ ਵਾਲਿਆਂ ਦੀਆਂ ਕਹਿ ਲਓ ਕਿ ਕੱਪੜੇ ਕੁਪੜੇ ਪੈਕ ਕਰ ਲੈਣਗੇ। ਜਦੋਂ ਉਹ ਟੁੱਟ ਗਿਆ, ਉਹਨੇ ਵੱਧ ਵੱਧ ਤੋਂ ਵੱਧ ਮਤਲਬ ਕਿ ਅੱਠ ਤੋਂ ਦਸ ਘੰਟੇ ਕੱਢਣੇ ਹੁੰਦੇ ਆ ਉਹਨੇ, ਤਾਂ ਚਲੋ ਸੰਭਾਲ ਲੈਂਦਾ ਸ਼ਹਿਰ ਆਪਣੇ ਆਪ ਨੂੰ, ਸੇਫ ਥਾਂ ਤੇ ਚਲੇ ਜਾਂਦੇ ਆ। ਤੇ ਦੇਖੋ ਕਿ ਇਹਨੇ ਮਾਰ ਮੇਰੇ ਹਿਸਾਬ ਦੇ ਨਾਲ ਗੁਰੂ ਸਾਹਿਬ ਤੱਕ, ਜਲਾਲਾਬਾਦ, ਫਾਜ਼ਿਲਕਾ ਤੱਕ ਕਰਨਾ ਹੈ, ਕਿਉਂਕਿ ਜੇ ਇੱਥੋਂ ਟੁੱਟਦਾ ਤੇ ਅੱਗੇ ਬਿਲਕੁਲ ਪਾਣੀ ਜਾਣਾ ਬੰਦ ਹੋ ਜਾਣਾ ਸੀ, ਸਾਰਾ ਦਰਿਆ ਦਾ ਮੂੰਹ ਹੀ ਇੱਧਰ ਹੋ ਜਾਣਾ ਸੀ। ਹਾਂ ਹਾਂਜੀ, ਤੇ ਜਿਹੜਾ ਪਾਣੀ ਹੈ ਫਿਰੋਜ਼ਪੁਰ ਦੇ ਵਿੱਚ ਦਸ ਫੁੱਟ ਤੋਂ ਲੈ ਕੇ ਪੰਦਰਾਂ ਫੁੱਟ ਤੱਕ ਹੋ ਸਕਦਾ ਸੀ ਕਿ ਉਹ ਇੰਨਾ ਉੱਚਾ ਪਾਣੀ ਹੋ ਸਕਦਾ, ਜੇ ਮਤਲਬ ਬੜਾ ਹੀ ਜੰਗੀ ਮਤਲਬ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਸੀ।
ਇੱਥੇ ਹੁਣ ਫਸਲਾਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੁਹਾਡੇ ਏਰੀਏ 'ਚ ਇੱਧਰ?
ਹਾਂ, ਸਾਰਾ ਦੇਖੋ ਆਪਾਂ ਜਿੱਥੇ ਖੜੇ ਆ ਸਾਰਾ ਝੋਨਾ ਸੀ। ਹਾਂ, ਆਹ ਦੇਖੋ, ਆਹ ਝੋਨਾ ਸੀ, ਆਹ ਦੇਖੋ ਆਹ ਸਾਰਾ ਝੋਨਾ ਸੀ ਤੇ ਉੱਥੋਂ ਤੱਕ ਉਹ ਜਿਹੜੀ ਨੋਚ ਲੱਗੀ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਥੋਂ ਸਿੱਧਾ ਇੱਧਰ ਬੂਟਿਆਂ ਤੱਕ। ਹਾਂਜੀ ਹਾਂਜੀ ਹਾਂਜੀ, ਉਹ ਬੂਟੇ ਲੱਗੇ ਆ, ਬੂਟੇ ਤੱਕ ਸਾਰਾ ਇੱਥੇ ਝੋਨਾ ਲੱਗਾ ਸੀ। ਸਾਰਾ ਝੋਨੇ ਝੋਨਾ ਤਾਂ ਚਲੋ ਖਰਾਬ ਹੋਣਾ ਹੋਣਾ ਸੀ, ਸਾਰੀ ਜ਼ਮੀਨ ਖਰਾਬ ਹੋ ਗਈ ਹੈ। ਹੁਣ ਇਹ ਜ਼ਮੀਨ ਕੋਈ ਵਾਹੀ ਯੋਗ ਨਹੀਂ ਹੈਗੀ, ਕਿਉਂਕਿ ਇਹ ਇਹ ਬਣਨੀ ਨਹੀਂ, ਕਿਉਂਕਿ ਇੱਥੇ ਬੜਾ ਜ਼ਿਆਦਾ ਡੂੰਘਾ ਪਾਣੀ ਹੋ ਗਿਆ ਜੀ।
ਜਿਵੇਂ ਉਹ ਵਿਚਾਲੇ ਆਪਾਂ ਨਿਗਾਹ ਮਾਰ ਕੇ ਤਾਂ ਕਿੰਨੀ ਤੇਜ਼ੀ ਦੇ ਨਾਲ ਪਾਣੀ ਜਾ ਰਿਹਾ, ਉਹ ਉਹ ਪਾਣੀ ਘੁੰਮ ਕੇ ਇਸ ਪਾਸੇ ਨੂੰ ਕਿਉਂ ਆ ਰਿਹਾ ਫਿਰ?
ਉਹ ਹਾਂਜੀ, ਸਰ ਉਹ ਨਾ ਦੇਖੋ ਕਿ ਇਹਦੇ ਹਰੇ ਹਰੇ ਹਰੇਕ ਹਰੇਕ ਦੀ ਆਪਣੀ, ਮੈਂ ਮੈਂ ਕੋਈ ਇਹਦਾ ਟੈਕਨੀਕਲ ਮਤਲਬ ਕਿ ਇੰਨਾ ਐਕਸਪਰਟ ਨਹੀਂ ਹੈ। ਮੇਰੇ ਹਿਸਾਬ ਨਾਲ ਉੱਧਰ ਜਦੋਂ ਪਾਣੀ ਆ ਰਿਹਾ ਨਾ, ਇੱਕ ਤਾਂ ਉੱਥੇ ਨੋਚ ਏ, ਇੱਕ ਇੱਧਰੋਂ ਫਾੜ ਹੋਰ ਪੈ ਰਹੀ ਏ।
ਨੋਚਾਂ ਤਾਂ ਪਿੱਛੇ ਵੀ ਹੈਗੀਆਂ ਬਈ।
ਹਾਂ ਸਰ, ਉਹ ਦੇਖੋ ਉਹ ਜਦੋਂ ਉਹਨੂੰ ਟਕਰਾਉਂਦੀ ਏ, ਪਾਣੀ ਉੱਧਰ ਜਾ ਰਿਹਾ ਹੈ। ਉਸ ਤੋਂ ਬਾਅਦ ਇੱਕ ਹੋਰ ਦਰਿਆ ਇੱਧਰੋਂ, ਦਰਿਆ ਕਹਿ ਲਓ, ਫਾਟ ਕਹਿ ਲਓ, ਇੱਕ ਆ ਰਹੀ ਏ, ਉਹ ਵੀ ਅੱਗੋਂ ਉਹਨੂੰ ਕਹਿ ਲਓ ਮਾਰਦੀ ਏ। ਉਹਦੇ ਕਰਕੇ ਇਹ ਜਿਹੜਾ ਜ਼ਿਆਦਾ ਬਹਾਵ ਜਿਹੜਾ ਚੱਕਰੀ ਜਿਹੜੀ ਇਹ ਬਣ ਰਹੀ ਹੈਗੀ ਹੈ। ਹਾਂਜੀ ਹਾਂਜੀ
ਜਿਵੇਂ ਆਂਦੇ ਕਿਤੇ ਵੀ ਜਦੋਂ ਕਿਸੇ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਤਾਂ ਪੰਜਾਬੀ ਠੋਕ ਕੇ ਨਾਲ ਖੜ ਜਾਂਦੇ ਆ। ਇਹ ਤਾਂ ਦੇਖਿਆ ਲੰਬੇ ਜਿਹੜੀ ਤਾਦਾਦ ਦੇ ਵਿੱਚ ਅਸੀਂ ਵੀ ਜਿਹੜਾ ਤੁਰ ਕੇ ਆਏ ਆ, ਤਾਂ ਇੰਨੀ ਵੱਡੀ ਮਾਤਰਾ ਦੇ ਵਿੱਚ ਲੋਕ ਪਹੁੰਚ ਗਏ ਆ, ਟਰਾਲੀਆਂ ਦੇ ਉੱਤੇ ਗੱਟਿਆਂ ਨਾਲ ਭਰ ਕੇ, ਮਿੱਟੀ ਦੇ ਨਾਲ ਭਰ ਕੇ ਪਹੁੰਚ ਗਏ ਆ ਤੇ ਜਗ੍ਹਾ ਜਗ੍ਹਾ ਤੇ ਇੱਥੇ ਲੰਗਰ ਲੱਗ ਗਏ ਆ।
ਹਾਂਜੀ ਹਾਂਜੀ, ਇਹ ਸਾਰਾ ਕੁਛ ਨਹੀਂ ਪ੍ਰਮਾਤਮਾ ਦਾ ਕਰਿਸ਼ਮਾ ਜੀ, ਠੀਕ ਹੈ। ਇਹ ਪ੍ਰਮਾਤਮਾ ਨੇ ਸਾਰਾ ਕੁਛ ਵਰਤਾਇਆ ਹੈ, ਉਹਨਾਂ ਦੇ ਕਹਿ ਲਓ ਕਿ ਸਾਰਾ ਕੁਛ ਉਹਨਾਂ ਨਾਲ ਹੀ ਹੋਇਆ ਹੈ। ਅਸੀਂ ਕੁਛ ਨਹੀਂ ਇੱਥੇ ਹੈਗੇ, ਨਾ ਮੈਂ ਕੀਤਾ ਨਾ ਪਿੰਡ ਵਾਲਿਆਂ ਨੇ ਕੀਤਾ, ਇਹ ਪ੍ਰਮਾਤਮਾ ਨੇ ਕੀਤਾ ਕਿ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪਹਿਲਾਂ ਤਾਂ ਕਹਿ ਲਓ ਚੌਵੀ ਤਰੀਕ ਤੋਂ ਬਾਅਦ ਨਾ ਪਿੰਡ ਲੈ ਪਿੰਡ ਲੈਵਲ 'ਤੇ ਜਾਂ ਇੱਕ ਦੋ ਮੇਰੇ ਨਾਲ ਸੀ, ਮੈਂ ਸੀ, ਅਸੀਂ ਕੰਮ ਕਰਦੇ ਰਹੇ, ਪਰ ਸਾਡੇ ਕੋਲ ਸੰਭਾਲਿਆ ਨਹੀਂ ਸੰਭਾਲਿਆ ਗਿਆ। ਨਾਲ ਪ੍ਰਸ਼ਾਸਨ ਸੀ ਸਾਡੇ ਨਾਲ, ਇਹ ਸਾਡੇ ਕੋਲ ਸੰਭਾਲਿਆ ਨਹੀਂ ਸੰਭਾਲਿਆ ਗਿਆ। ਪਰ ਫਿਰ ਉਸ ਤੋਂ ਬਾਅਦ ਜਦੋਂ ਜ਼ਿਆਦਾ ਕੰਮ ਇੱਥੋਂ ਕਹਿ ਲਓ ਕਿ ਆਪਾਂ ਦਸ ਫੁੱਟ ਹੀ ਨੇੜੇ ਰਹਿ ਗਏ, ਫਿਰ ਪ੍ਰਸ਼ਾਸਨ ਵੀ ਸਾਡੇ ਨਾਲ ਸੀ, ਸੰਗਤ ਨੇ ਬਹੁਤ ਸਹਿਯੋਗ ਦਿੱਤਾ।
ਇਹ ਪਾਣੀ ਆ ਜਿਹੜੇ ਗੱਟੇ ਹੈ, ਇਹਨਾਂ ਨੂੰ ਪਾਣੀ ਅੱਗੇ ਰੋੜ ਕੇ ਨਹੀਂ ਲਿਆ ਸਕਦਾ ਗਾ, ਇਹਨੂੰ ਫਿਰ ਕਿਵੇਂ ਤੁਸੀਂ ਇੱਥੇ ਸੈੱਟ ਕਰ ਰਹੇ ਹੋ?
ਹਾਂਜੀ ਸਰ, ਇਹ ਜਦੋਂ ਆਪਾਂ ਸੱਟਦੇ ਹਾਂ, ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੈ, ਜਿੱਥੇ ਆਪਾਂ ਮਤਲਬ ਕਿ ਇਹਨੇ ਟਿਕਣਾ ਹੁੰਦਾ ਹੈ, ਉੱਥੋਂ ਘੱਟੋ ਘੱਟ ਮੇਰੇ ਹਿਸਾਬ ਨਾਲ ਦਸ ਫੁੱਟ ਅੱਗੇ ਚਲਾ ਜਾਂਦਾ ਰੋੜ ਕੇ, ਕਿਉਂਕਿ ਇਹਦੇ ਵਿੱਚ ਇਹਦਾ ਜਿਹੜਾ ਵਜਨ ਹੀ ਹੈ, ਇਹਦਾ ਘੱਟੋ ਘੱਟ ਦਸ ਕੁਇੰਟਲ ਵਜਨ ਹੁੰਦਾ ਹੈ, ਪਰ ਉਹਨੂੰ ਵੀ ਉਹ ਟਾਰਗੇਟ ਕਰਕੇ ਅੱਗੇ ਲੈ ਜਾਂਦਾ ਹੈਗਾ।
ਫਿਰ ਹੌਲੀ ਹੌਲੀ।
ਜਿਹੜਾ ਇਹ ਬਾਈ ਜੀ ਇਹ ਪਾਣੀ ਜਿਹੜਾ ਇੰਨਾ ਹੁਣ ਇਹ ਸਤਲੁਜ ਦਰਿਆ ਦੇ ਵਿੱਚ ਇਹ ਪਾਣੀ ਆ ਰਿਹਾ ਹੈ, ਇਹ ਵੱਡੀ ਮਾਤਰਾ ਦੇ ਵਿੱਚ ਪਾਣੀ ਆ। ਹੁਣ ਹੁਣ ਤੱਕ ਇਹ ਵੀ ਕਿਹਾ ਜਾ ਰਿਹਾ ਹੈ ਇਹ ਪਾਣੀ ਕਿਤੇ ਨਾ ਕਿਤੇ ਘਟ ਚੁੱਕਿਆ। ਤੁਸੀਂ ਮੰਨਦੇ ਹੋ ਇਹ ਪਾਣੀ ਘਟ ਚੁੱਕਿਆ ਤੁਹਾਡੇ ਏਰੀਏ ਦੇ ਵਿੱਚ ਜਾਂ ਉਸੇ ਤਰੀਕੇ ਦੇ ਨਾਲ ਪਾਣੀ ਵੱਧ ਰਿਹਾ?
ਨਹੀਂ ਸਰ, ਮੈਂ ਕੱਲ੍ਹ ਦੇ ਮੇਰੇ ਅਕੋਰਡਿੰਗ ਅੱਜ ਪਾਣੀ ਥੋੜ੍ਹਾ ਬਹੁਤਾ ਵਧਿਆ ਹੈ, ਉੱਥੇ ਟਿਕਿਆ ਹੋਇਆ ਹੈ। ਪਿੱਛੋਂ ਵੀ ਇਹੋ ਹੀ ਸੂਚਨਾ ਮਿਲ ਰਹੀ ਹੈ ਕਿ ਪਾਣੀ ਹੁਣ ਵਧਣ ਦੇ ਚਾਂਸ ਘੱਟ ਨੇ, ਜਿੰਨਾ ਹੈ ਇੰਨੀ ਇਸੇ ਤਰੀਕੇ ਨਾਲ ਦੋ ਜਾਂ ਤਿੰਨ ਦਿਨ ਐਵੇਂ ਚੱਲੇਗਾ।
ਯਾਨੀ ਕਿ ਤੁਸੀਂ ਆਪ ਦਾ ਬਚਾਅ ਕਰਨ ਵਾਸਤੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰਤੀਆਂ, ਜਿਹੜਾ ਗੱਟਿਆਂ ਦੇ ਨਾਲ ਜਿਹੜਾ ਬਾਰਡਰ ਦੇ ਏਰੀਏ ਦੇ ਵਿੱਚ, ਇੱਥੋਂ ਬਾਰਡਰ ਵੀ ਨੇੜੇ ਹੀ ਹੈ ਤੁਹਾਡੇ ਸਾਰੇ ਬਿਲਕੁਲ।
ਹਾਂਜੀ, ਬਾਰਡਰ ਤਾਂ ਬਿਲਕੁਲ ਨਜ਼ਦੀਕ ਹੀ ਹੈ। ਇੱਥੋਂ ਜੇ ਆਪਾਂ ਸਿੱਧਾ ਦੇਖੀਏ ਮੇਰੇ ਹਿਸਾਬ ਨਾਲ ਤਿੰਨ ਜਾਂ ਪੰਜ ਕਿਲੋਮੀਟਰ ਹੋਏਗਾ, ਇਹ ਤੋਂ ਵੱਧ ਨਹੀਂ ਹੋਏਗਾ ਬਾਰਡਰ। ਹਾਂ, ਇੱਥੋਂ ਜਿਹੜੀ ਮਤਲਬ ਕਿ ਤਾਰ ਲੱਗੀ ਹੋਈ ਹੈ, ਕੰਡਿਆਲੀ ਤਾਰ, ਉਹ ਵੀ ਬਿਲਕੁਲ ਨਜ਼ਦੀਕ ਹੀ ਹੈ। ਅਤੇ ਜਿਹੜਾ ਆਪਣਾ ਆਹ ਦਰਿਆ ਦਾ ਵਹਾਵ ਸਿੱਧਾ ਮਤਲਬ ਹੁਸਾਨੀ ਵਾਲਾ ਜਿਹੜਾ ਵਰਕ ਹੈੱਡ ਵਰਕਸ ਉੱਥੇ ਜਾ ਰਿਹਾ ਪਾਣੀ।
ਸਰਕਾਰਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਆ ਕਿਤੇ ਨਾ ਕਿਤੇ ਤੁਹਾਡੀ ਆਵਾਜ਼ ਸੁਣਨ ਵਾਸਤੇ, ਕੋਈ ਤੁਹਾਡੀ ਮਦਦ ਵਾਸਤੇ?
ਹਾਂਜੀ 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 ਸਾਨੂੰ ਸਾਨੂੰ ਸਾਰੀਆਂ ਪਾਰਟੀਆਂ ਦਾ ਸਹਿਯੋਗ ਹੈ, ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਹੈ, ਜਵਾਨਾਂ ਦਾ ਸਹਿਯੋਗ ਹੈ, ਆਰਮੀ ਫੌਜੀ ਸਾਰਿਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਸਾਡੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ, ਮਤਲਬ ਕਿ ਹਰੇਕ ਪੱਖ ਤੋਂ, ਮਤਲਬ ਕਿ ਆਹ ਆਹ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਨਹੀਂ ਸਹਿਯੋਗ ਦਿੱਤਾ, ਹਰ ਪਾਸਿਓਂ ਸਾਨੂੰ ਸਹਿਯੋਗ ਮਿਲਿਆ ਜੀ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਆ। ਮੈਂ ਇੱਕ ਗੱਲ ਤੁਹਾਡੇ ਰਾਹੀਂ ਕਹਿਣਾ ਚਾਹਣਾ ਕਿ ਸੰਗਤ ਨੂੰ ਕਿ ਅਜੇ ਆਪਣਾ ਕਹਿ ਲਓ ਕਿ ਆਪਾਂ ਖਤਰੇ ਤੋਂ ਬਾਹਰ ਹੋ ਗਏ ਹਾਂ, ਅਜੇ ਖਤਰਾ ਟਲਿਆ ਨਹੀਂ ਹੈ। ਆਪਾਂ ਨੂੰ ਅਜੇ ਮਿਹਨਤ ਕਰਨ ਦੀ ਲੋੜ ਏ ਕਿ ਜਿਵੇਂ ਆਪਾਂ ਹੁਣ ਮਿਹਨਤ ਕਰ ਰਹੇ ਹਾਂ ਕਿ ਉਵੇਂ ਅਜੇ ਆਪਾਂ ਨੂੰ ਦੋ ਚਾਰ ਦਿਨ ਜਿੰਨਾ ਚਿਰ ਪਾਣੀ ਘਟਦਾ ਨਹੀਂ ਓਨਾ ਚਿਰ ਮਿਹਨਤ ਕਰਨ ਦੀ ਲੋੜ ਏ।
ਫਿਰ ਲੰਬਾ ਅੱਗੇ ਵੀ ਲੈ ਕੇ ਜਾਣਾ ਪੈਣਾ ਹੈ ਗੱਟੇ ਆ ਤੁਹਾਡੇ ਬੰਨ ਤਿਆਰ ਕਰਨੇ ਪੈਣੇ,
ਹਾਂਜੀ ਹਾਂਜੀ, ਕਿਉਂਕਿ ਇੱਧਰੋਂ ਪਿੱਛੋਂ ਹੋਰ ਢਾਹ ਲਾਣੀ ਸ਼ੁਰੂ ਕਰਤੀ ਅਸੀਂ ਤੇ ਇਹੋ ਅਸੀਂ ਬੈਠੇ ਉੱਥੇ ਇਹੋ ਹੀ ਦੇਖ ਰਹੇ ਸੀ, ਕਿਉਂਕਿ ਆਹ ਜਿਹੜੇ ਮੇਰੇ ਸਾਥੀ ਨੇ, ਮੈਂ ਤਾਂ ਮੇਰਾ ਤਾਂ ਰਿਹਾਇਸ਼ ਸ਼ਹਿਰ ਵਿੱਚ ਏ, ਇਹ ਮੇਰੇ ਸਾਥੀ ਇੱਥੇ ਪਿੰਡ ਵਿੱਚ ਰਹਿੰਦੇ, ਇਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ।
ਤੁਹਾਨੂੰ ਜ਼ਿਆਦਾ ਖਤਰਾ ਹੋਣਾ ਫਿਰ ਹਨਾ।
ਹਾਂ।
ਆਪਣਾ ਪਿੰਡ ਹਬੀਬ ਘਈਆ ਲੱਗ ਗਿਆ, ਪਰ ਹੁਣ ਸੌ ਚੋਂ ਪੰਜਾਹ ਪਰਸੈਂਟ ਖਤਰਾ ਟਲ ਗਿਆ ਹੈ। ਪਰ ਜਿਹੜੀ ਅੱਗੇ ਆ ਢਾਹ ਲੱਗ ਰਹੀ ਨਾ, ਆਪਾਂ ਇਹਨੂੰ ਕਵਰ ਕਰਨਾ ਹੈ ਆਉਣ ਵਾਲੇ ਸਮੇਂ 'ਤੇ, ਕੋਈ ਦੋ ਚਾਰ ਦਿਨ ਲੱਗ ਸਕਦੇ ਆ। ਹਾਂ।
ਤਾਂ ਸੁਣਿਆ ਤਸਵੀਰ ਤੁਹਾਡੇ ਨਾਲ ਸਾਂਝੀ ਇੱਕ ਵਾਰੀ ਫੇਰ ਕਰਦੇ ਆਂ। ਤਾਂ ਜਿਵੇਂ ਹੁਣ ਇਹਨਾਂ ਨੇ ਦੱਸਿਆ ਹੈ ਕਿ ਇਸ ਸਤਲੁਜ ਦਰਿਆ ਦੇ ਵਿੱਚ ਜਿਹੜਾ ਇੱਧਰੋਂ ਪਾਣੀ ਆ ਰਿਹਾ ਸੀਗਾ ਉਹਦਾ ਇੰਨਾ ਕੁ ਬਹਾਵ ਤੇਜ਼ ਹੋ ਚੁੱਕਿਆ ਸੀਗਾ, ਉਸ ਦੇ ਨਾਲ ਜਿਹੜੀਆਂ ਇੱਧਰੋਂ ਖਾਰਾਂ ਪੈਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਉਸ ਨੂੰ ਲੈ ਕੇ ਜਿਹੜਾ ਇਹਨਾਂ ਨੇ ਇਹ ਬੰਨ੍ਹ ਲਾਉਣੇ ਸ਼ੁਰੂ ਕੀਤੇ ਆ। ਗੱਟਿਆਂ ਦੇ ਨਾਲ ਜਿਹੜਾ ਵੱਡੀ ਤਾਦਾਦ ਦੇ ਵਿੱਚ ਇਹ ਬੰਨ੍ਹ ਤਿਆਰ ਕੀਤਾ ਜਾਂਦਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ। ਕਿਤੇ ਕਿਤੇ ਨਾ ਕਿਤੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀ ਜਿਹੜੀ ਚਿੰਤਾ ਜ਼ਰੂਰ ਜ਼ਰੂਰ ਹੋਈ ਦੂਰ ਹੋਈ ਹੈ, ਤਾਂ ਹੋਰ ਅੱਗੇ ਵੀ ਜਿਹੜਾ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਲੰਬਾ ਜਿਹੜੇ ਬੰਨ੍ਹ ਤਿਆਰ ਕਰਨੇ ਪੈਣੇ ਆ। ਤਾਂ ਸਾਰੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਕਿਵੇਂ ਜਿਹੜਾ ਰੱਸਿਆਂ ਦੇ ਨਾਲ ਬੰਨ੍ਹ ਬੰਨ੍ਹ ਕੇ, ਆ ਦੇਖ ਸਕਦੇ ਹੋ ਤੁਸੀਂ, ਰੱਸਿਆਂ ਦੇ ਨਾਲ ਬੰਨ੍ਹ ਕੇ ਇਹਨਾਂ ਗੱਟਿਆਂ ਨੂੰ ਜਿਹੜਾ ਲਗਾਇਆ ਜਾ ਰਿਹਾ ਤਾਂ ਜੋ ਜਿਹੜੇ ਗੱਟੇ ਆ ਰੁੜ ਨਾ ਸਕਣ, ਇਹ ਬਿਲਕੁਲ ਜਿਹੜੀ ਮਜ਼ਬੂਤੀ ਇਹਨਾਂ ਦੀ ਹੋਵੇ। ਤਾਂ ਬਹੁਤ ਬਰੀਕੀ ਦੇ ਨਾਲ ਜਿਹੜੀ ਸੋਚ ਇਹਨਾਂ ਦੀ ਚੱਲ ਰਹੀ ਹੈ, ਤਾਂ ਇਹਨਾਂ ਵੱਲੋਂ ਜਿਹੜੀਆਂ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ। ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਆਂ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਪੂਰੇ ਪੰਜਾਬ ਦੇ ਲੋਕ, ਵੱਖ-ਵੱਖ ਸੂਬਿਆਂ ਦੇ ਲੋਕ ਆ ਜਿਹੜੇ ਇਕਜੁੱਟ ਹੋ ਚੁੱਕੇ ਨੇ, ਸਾਰੇ ਧਰਮਾਂ ਦੇ ਲੋਕ ਆ ਜਿਹੜੇ ਉਹਨਾਂ ਦੇ ਵਿੱਚ ਏਕਤਾ ਦੇਖਣ ਨੂੰ ਮਿਲ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ। ਆਹ ਲੋਕ ਆ ਜਿਹੜੇ ਮਲੇਰ ਕੋਟਲਾ ਤੋਂ ਪਹੁੰਚੇ ਆ। ਤਾਂ ਵੱਖ-ਵੱਖ ਤਰੀਕੇ ਦੇ ਨਾਲ ਹਰ ਧਰਮਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਵੀ ਅਸੀਂ ਕਿਹੜਾ ਲੰਗਰ ਤਿਆਰ ਕਰਕੇ ਲੈ ਕੇ ਜਾਈਏ, ਤਾਂ ਇਹਨਾਂ ਵੱਲੋਂ ਜਿਹੜਾ ਲੰਗਰ ਤਿਆਰ ਕਰਕੇ ਉੱਥੋਂ ਲੈ ਕੇ ਆਂਦਾ ਹੈ ਬਿਰਿਆਨੀ ਦਾ, ਤਾਂ ਟੌਪ ਦੀ ਬਿਰਿਆਨੀ ਕਿਹਾ ਜਾ ਰਿਹਾ। ਤਾਂ ਇਹ ਅੱਜ ਇੱਥੇ ਲੈ ਕੇ ਆਏ ਨੇ, ਜਿਹੜਾ ਫਿਰੋਜ਼ਪੁਰ ਦੇ ਨਾਲ ਬਿਲਕੁਲ ਸਤਲੁਜ ਦਰਿਆ ਦੇ ਨਜ਼ਦੀਕ ਅਸੀਂ ਪਹੁੰਚੇ ਹਾਂ, ਜਿੱਥੇ ਬੰਨ੍ਹ ਤਿਆਰ ਕੀਤੇ ਜਾ ਰਹੇ ਆ। ਤਾਂ ਵੱਡੀ ਮਾਤਰਾ ਦੇ ਵਿੱਚ ਇੱਥੇ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਨੇ ਤੇ ਉਹਨਾਂ ਵਾਸਤੇ ਇਹ ਜਿਹੜਾ ਲੰਗਰ ਲੈ ਕੇ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਹੋ?
ਮਲੇਰਕੋਟਲੇ ਤੋਂ ਆਇਆ ਸਰ, ਕਰ ਗੱਲ ਇੱਧਰ।
ਮਲੇਰਕੋਟਲੇ ਆਏ ਜੀ ਅਸੀਂ ਔਰ ਨਮਕੀਨ ਚੌਲਾਂ ਦੀ ਬਿਰਿਆਨੀ ਬਣਾ ਕੇ ਸਪੈਸ਼ਲ ਲੈ ਕੇ ਆਏ ਹਾਂ। ਇੱਕ ਗੱਡੀ ਸਾਡੀ ਬਿਰਿਆਨੀ ਦੀ ਆ ਔਰ ਬਾਕੀ ਜਿਹੜੇ ਘਰਾਂ ਦੇ ਵਿੱਚ ਪਾਣੀ ਆਇਆ ਉਹਨਾਂ ਦੇ ਡੰਗਰਾਂ ਵਾਸਤੇ ਇੱਕ ਗੱਡੀ ਬਲੈਰੋ ਗੱਡੀ ਫੀਡ ਦੀ ਆ ਔਰ ਦੋ ਬੜੇ ਟਰੱਕ ਜੈਂਬੋ ਗੱਡੀਆਂ ਬੜੀਆਂ ਉਹ ਘਰ ਦੀਆਂ ਰਾਸ਼ਨ ਰਾਸ਼ਨ ਦੀਆਂ ਨੇ। ਉਹਦੇ ਵਿੱਚ ਸੁੱਕੇ ਰਾਸ਼ਨ ਦੀਆਂ ਕਿੱਟਾਂ ਬਣਾਈਆਂ ਹੋਈਆਂ ਨੇ, ਉਹਦੇ ਜਿਵੇਂ ਕਿ ਤੇਲ, ਚੀਨੀ, ਚੌਲ, ਹਰ ਇੱਕ ਚੀਜ਼ ਆ, ਉਹਦੇ ਇੱਕ ਕਿੱਟ ਬਣੀ ਹੋਊਗੀ, ਇਕੱਲੇ ਇਕੱਲੇ ਘਰ ਨੂੰ ਦਿੱਤੀ ਜਾਂਦੀ ਆ, ਜਿਹੜਾ ਕਿ ਇੱਕ ਮਹੀਨਾ ਘੱਟੋ ਘੱਟ ਰਾਸ਼ਨ ਚੱਲ ਸਕੇ। ਉਹਦੇ ਵਿੱਚ ਇੰਨਾ ਰਾਸ਼ਨ ਹੋਊਗਾ ਵੀ ਇੱਕ ਮਹੀਨਾ ਇੱਕ ਬੰਦੇ ਪਰਿਵਾਰ ਦਾ ਚੱਲ ਸਕੇ। ਤੇ ਉਹਦੀ ਪੂਰੀਆਂ ਦੋ ਬੜੀਆਂ ਬੜੇ ਟਰੱਕ ਭਰੇ ਹੋਏ ਨੇ ਜੈਂਬੋ, ਉਹ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਫੀਡ ਦੀ ਤੇ ਇੱਕ ਗੱਡੀ ਆਪਣੀ ਬਿਰਿਆਨੀ ਦੀ। ਲੰਗਰ ਜਿਹੜਾ ਉਰੇ ਬੰਨ ਬੰਨ ਤੇ ਆ ਕੇ ਵਰਤਾ ਰਹੇ ਆ। ਪਹਿਲਾਂ ਹੁਸੈਨੀ ਵਾਲਾ ਬੋਰਡ ਤੇ ਗਏ ਆ ਅਸੀਂ, ਉੱਧਰ ਵੀ ਇੱਕ ਗੱਡੀ ਵਰਤਾ ਗਏ ਆ, ਬਾਕੀ ਹੁਣ ਉਰੇ ਆਏ ਆ।
ਬਾਈ ਜੀ, ਵੱਖ-ਵੱਖ ਧਰਮਾਂ ਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਦੀ ਸੋਚ ਹੁੰਦੀ ਹੈ ਵੀ ਅਸੀਂ ਕਿਹੜਾ ਲੰਗਰ ਤਿਆਰ ਕਰਕੇ ਲੈ ਕੇ ਜਾਈਏ। ਤੁਹਾਡੇ ਮਨ ਦੇ ਵਿੱਚ ਇਹੀ ਸੀਗਾ ਵੀ ਅਸੀਂ ਬਿਰਿਆਨੀ ਦਾ ਲੈ ਕੇ ਜਾਈਏ, ਤੁਹਾਨੂੰ ਵਧੀਆ ਲੱਗਿਆ ਵੀ ਇਹ ਅਸੀਂ ਸੇਵਾ ਕਰਕੇ ਜਾ ਕੇ?
ਸਾਡੇ ਪਤਾ ਕੀ ਹੈ ਚੱਕਰ, ਸਾਨੂੰ ਪਤਾ ਹੈ ਵੀ ਵਿੱਚ ਕੋਈ ਖਾਂਦਾ ਮੀਟ, ਕੋਈ ਨਹੀਂ ਖਾਂਦਾ। ਇਸ ਕਰਕੇ ਜਿਹੜੀ ਅਸੀਂ ਬਿਰਿਆਨੀ ਲੈ ਕੇ ਆਏ, ਵੈਸ਼ਨੂੰ ਬਿਰਿਆਨੀ ਲੈ ਕੇ ਆਏ, ਵਰਨਾ ਜਿਹੜੀ ਸਾਡੇ ਮਲੇਰਕੋਟਲੇ ਚੱਲਦੀ ਹੈ ਉਹ ਮੁਰਗਾ ਜਾਂ ਗੋਸ਼ਤ ਬੱਕਰੇ ਦਾ ਪਾ ਕੇ ਚੱਲਦੀ ਹੈ। ਇਹ ਐਂ ਵੀ ਹਰ ਇੱਕ ਬੰਦਾ ਖਾ ਸਕਦਾ, ਕੋਈ ਭੁੱਖਾ ਨਹੀਂ ਜਾ ਸਕਦਾ। ਜੇ ਉਹ ਅਸੀਂ ਲਿਆਉਂਦੇ, ਵਰਨਾ ਕੋਈ ਖਾਂਦਾ, ਵਰਨਾ ਸਾਡਾ ਸਾਰਾ ਲੰਗਰ ਵੇਸਟ ਜਾਂਦਾ। ਇਸ ਕਰਕੇ ਅਸੀਂ ਲੋਕਾਂ ਦਾ ਚਾਰਾ ਦੇਖ ਕੇ ਉਹਦੇ ਵਾਸਤੇ ਤਿਆਰ ਕਰਕੇ ਲੈ ਕੇ ਆਏ। ਔਰ ਅਸੀਂ ਇੱਕ ਰੋਟੀ ਲੈ ਕੇ ਆਏ ਤੰਦੂਰੀ ਬਣਵਾ ਕੇ, ਉਹ ਲੈ ਕੇ ਆਏ ਅਸੀਂ ਤਿੰਨ ਸਾਢੇ ਤਿੰਨ ਕੁਇੰਟਲ ਆਟਾ ਪਕਾ ਕੇ। ਰਾਤ ਸਾਨੇ ਤੰਦੂਰ ਲਾਏ ਤੇ ਉਹ ਰਾਤ ਤਿਆਰ ਕਰਕੇ ਸਵੇਰੇ ਨੂੰ ਫਿਰ ਇੱਧਰ ਨੂੰ ਅਸੀਂ ਆਏ ਆ ਲੈ ਕੇ ਸਰ।
ਬੜੇ ਸਵਾਲ ਖੜੇ ਹੁੰਦੇ ਆ ਕਿ ਮੁਸਲਮ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਵੱਖਰੇ ਵੱਖਰੇ ਤਰੀਕੇ ਨਾਲ ਉਹਨਾਂ ਦੇ ਸੋਚਾਂ ਹੁੰਦੀਆਂ, ਪਰ ਹੁਣ ਤਾਂ ਬਾਈ ਜੀ ਪਤਾ ਲੱਗ ਗਿਆ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਗਏ ਆ। ਜਿੱਥੇ ਹੁਣ ਹੜ੍ਹ ਦੇ ਪ੍ਰਭਾਵ ਤਾਂ ਇੰਨੇ ਲੋਕਾਂ ਨੂੰ ਪੀੜਤ ਹੋ ਗਏ ਆ, ਇੰਨੇ ਪਿੰਡ ਡੁੱਬ ਚੁੱਕੇ ਨੇ, ਨੁਕਸਾਨ ਹੋ ਗਿਆ, ਪਰ ਸਾਰੇ ਲੋਕ ਇਕੱਠੇ ਹੋ ਗਏ, ਸਾਰੇ ਧਰਮਾਂ ਦੇ ਲੋਕ।
ਨਹੀਂ ਸਰ, ਇਹ ਲੋਕਾਂ ਦੀ ਭਾਵਨਾ ਨਹੀਂ ਹੈਗੀ ਵੱਖ ਹੋਣ ਦੀ। ਇਹ ਜਿਹੜੇ ਵੱਖ ਕਰਾਉਂਦੇ ਨੇ ਸਿਆਸੀ ਬੰਦੇ ਕਰਾਉਂਦੇ ਨੇ, ਲੀਡਰ ਕਰਾਉਂਦੇ ਨੇ। ਅੱਜ ਮੈਨੂੰ ਦੱਸੋ ਉਰੇ ਵੀ ਕਿਹੜਾ ਕਹਿੰਦਾ ਬੰਦਾ ਵੀ ਮੈਂ ਵੱਖ ਹੋਵਾਂ? ਹਰ ਇੱਕ ਨਾਲ ਹਰ ਇੱਕ ਦਾ ਮੋਢਾ ਲਾ ਕੇ ਚੱਲ ਰਿਹਾ, ਦੁੱਖ ਦੇ ਸੁੱਖ ਦੇ ਹਰ ਇੱਕ ਦੇ ਚੱਲ ਰਿਹਾ। ਜੇ ਇੰਨੀ ਉਹਨਾਂ 'ਚ ਹੋਵੇ, ਉਹ ਅੱਜ ਲੀਡਰ ਕਿਉਂ ਨਹੀਂ ਵਿੱਚ ਆ ਰਹੇ?
ਜੇ ਉਹਨਾਂ 'ਚ ਹਮਦਰਦੀ, ਜੇ ਉਹ ਵਿੱਚ ਆ ਕੇ ਫਿਰ ਲੋਕ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਗਾਲਾਂ ਪੈਣਗੀਆਂ, ਕਿਉਂਕਿ ਉਹਨਾਂ ਨੇ ਆ ਕੇ ਕੋਈ ਨਾ ਕੋਈ ਬਿੱਦ ਖੜੀ ਕਰ ਦੇਣੀ ਹੈ ਵੀ ਐ ਨਹੀਂ ਕਰੋ। ਉਹ ਦਸ ਬੰਦੇ ਲੈ ਕੇ ਮਗਰ ਤੁਰ ਪੈਂਦੇ ਨੇ, ਵੀਹ ਲੈ ਕੇ ਤੁਰ ਪੈਂਦੇ ਨੇ, ਬਾਕੀ ਪੁਲਿਸ ਲੈ ਲੈ ਉਰੇ ਹੈ ਨਹੀਂ ਤਾਂ ਬਹੁਤ ਅੱਛਾ ਕੰਮ ਚੱਲ ਰਿਹਾ।
ਉਹ ਵੀ ਆ ਕੇ ਸੇਵਾ ਕਰਨਾ ਜੇ ਗੱਲਾਂ ਆਉਂਦੀਆਂ।
ਨਹੀਂ, ਸੇਵਾ ਕਰਨਾ ਉਹਨਾਂ ਦਾ ਪਹਿਲਾ ਫਰਜ਼ ਬਣਦਾ। ਜਿਵੇਂ ਵੋਟਾਂ ਦੇ ਵਿੱਚ ਪੰਜਾਹ ਪੰਜਾਹ ਦਾ, ਦੋ ਦੋ ਸੌ ਦਾ ਟੋਲਾ ਲੈ ਕੇ ਫਿਰਦੇ ਨੇ, ਅੱਜ ਕਿਉਂ ਨਹੀਂ ਉਹਨਾਂ ਦੀ ਮਗਰ ਲੋਕ ਲੱਗ ਰਹੇ ਗੇ? ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਕੰਮ ਹੋਰ ਆ, ਇਹ ਹੋਰ ਆ। ਇਹਦੇ ਚਾਹਣਗੇ ਉਹਨਾਂ ਦੇ ਕੱਪੜੇ ਉਹਨਾਂ ਦਾ ਕਦੇ ਘਰੇ ਕਹੀਂ ਨੱਕਾ ਨਹੀਂ ਚਲਾਇਆ ਹੈਗਾ, ਉਰੇ ਆ ਕੇ ਸੇਵਾ ਕੀਤੀ ਆ। ਸਾਡੇ ਨਾਲ ਅੱਧਾ ਘੰਟਾ ਚੌਲੇ ਵਰਤ ਕੇ ਦਿਖਾਦਾ ਨਹੀਂ ਸੀ, ਕਹਿੰਦਾ ਵੀ ਆ ਬਾਕੀ ਇਹਨਾਂ 'ਚ ਭਾਵਨਾ ਵਰਤਨ ਦੀ, ਵੰਡੇ ਨਹੀਂ ਜਾਣੇ ਉਹਨਾਂ ਤੋਂ।
ਮਲੇਰਕੋਟਲਾ ਤੋਂ ਤੁਸੀਂ ਇੱਥੇ ਪਹੁੰਚ ਗਏ ਫਿਰੋਜ਼ਪੁਰ ਏਰੀਏ ਦੇ ਵਿੱਚ, ਤੇ ਤਮਾਮ ਆਪਾਂ ਪੰਜਾਬ ਦੀ ਗੱਲ ਕਰੀਏ, ਸਾਰਾ ਮਾਝਾ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ, ਇੱਧਰ ਫਾਜ਼ਿਲਕਾ, ਇਹ ਸਾਰੇ ਪਿੰਡ ਡੁੱਬ ਚੁੱਕੇ ਆ ਤੇ ਸਾਰੇ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਤੁਸੀਂ ਸੇਵਾ ਕਰ ਰਹੇ ਹੋ ਫਿਰ।
ਨਹੀਂ ਜੀ, ਹਜੇ ਸਾਡੀ ਅੱਜ ਪਹਿਲੀ ਹੈ ਇੱਧਰ ਅਸੀਂ ਫਿਰੋਜ਼ਪੁਰ ਕੇ ਜਿਹੜਾ ਉੱਧਰ ਲੱਗਿਆ ਨਾ ਘਾਟ ਉੱਧਰ ਜਾਇਆ ਏ। ਸਾਡੀਆਂ ਤਿੰਨ ਚਾਰ ਗੱਡੀਆਂ ਇੱਧਰ ਗਈਆਂ ਨੇ। ਅਸੀਂ ਤਿੰਨ ਤਿੰਨ ਹੁਣ ਇੱਕ ਕੱਲ੍ਹ ਦਾ ਦਿਨ ਕੱਢ ਕੇ ਇਨਸ਼ਾਅੱਲਾ ਪਰਸੋਂ ਨੂੰ ਸਾਡੇ ਲਵੇ ਰਾਸ਼ਨ ਪਿਆ ਵਾਧੂ, ਅਸੀਂ ਫੇਰ ਉੱਧਰ ਜਾਵਾਂਗੇ। ਅੱਲਾ ਨੇ ਤੌਫੀਕ ਦਿੱਤੀ ਜ਼ਰੂਰ ਜਾਵਾਂਗੇ। ਹਰ ਇੱਕ ਭੈਣ ਭਾਈ ਦੇ ਕੋਈ ਵੀ ਕੌਮ ਦਾ ਬੰਦਾ ਸਾਨੂੰ ਮਿਲੋ, ਜਿਹੜੀ ਵੀ ਜ਼ਰੂਰਤ ਹੈ ਉਹ ਅਸੀਂ ਜਦੀ ਉਸੇ ਟਾਈਮ ਹਾਜ਼ਰ ਕਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਐ ਨਹੀਂ, ਸਾਨੂੰ ਬਹੁਤ ਰੱਬ ਦਾ ਦਿੱਤਾ ਹੋਇਆ, ਇਹਦੇ ਵਿੱਚ ਕੋਈ ਚੱਕਰ ਨਹੀਂ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਜੀ, ਇੱਥੇ ਸੇ- ਐਡੀ ਦੂਰੋਂ ਇਹਨੇ ਸੇਵਾ ਕਰਨ ਆਏ ਇੱਥੇ, ਬਹੁਤ ਤਨਦੇਹੀ ਨਾਲ ਇਹਨਾਂ ਸੇਵਾ ਕੀਤੀ ਹੈ। ਬਾਕੀ ਆਸੇ-ਪਾਸੇ ਵੀ ਸਾਰੇ ਹਰ ਹਰ ਸ਼ਹਿਰ ਤੋਂ ਆਸੇ-ਪਾਸੋਂ ਬਹੁਤ ਸੇਵਾ ਇੱਥੇ ਸਾਰੇ ਕਰਦੇ ਨੇ। ਬਹੁਤ ਵਧੀਆ ਲੱਗਾ ਜੀ, ਬਹੁਤ ਮਜ਼ਬੂਤੀ ਨਾਲ
ਖੁਸ਼ੀ ਮਹਿਸੂਸ ਹੋ ਰਹੀ ਹੈ ਨਾ ਜਿਹੜੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਗਏ ਅੱਜ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਬਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਤੁਸੀਂ ਵੇਖ ਸਕਦੇ ਹੋ ਵੀ ਆਪਾਂ ਇੱਥੇ ਕੋਈ ਧਰਮਾਂ ਦੇ ਜਾਤਾਂ ਪਾਤਾਂ ਦੇ ਚੱਕਰਾਂ 'ਚ ਨਾ ਪਈਏ। ਭਾਈ ਹਣੀ ਵੇਖੋ ਕਿੰਨੀ ਦੂਰੋਂ ਮਲੇਰਕੋਟਲੇ ਤੋਂ ਚੱਲ ਕੇ ਆਏ ਆ, ਇੱਥੇ ਲੰਗਰ ਵਰਤਾਨ ਲਈ ਆਏ ਆ, ਆਪਦਾ ਮਨ ਸੁੱਚਾ ਤੇ ਨੀਤ ਸੁੱਚੀ ਨਾਲ ਆਏ ਆ, ਸਿਰਫ ਕਿ ਇਨਸਾਨੀਅਤ ਦੇ ਬਦਲੇ ਇੱਕ ਆਏ ਆ। ਤੇ ਮੈਂ ਇਹੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹਾਂਗਾ ਇਹਨਾਂ ਦੇ ਰਾਹੀਂ ਵੀ, ਤੁਹਾਡੇ ਚੈਨਲ ਦੇ ਰਾਹੀਂ ਵੀ, ਕਿ ਇਦਾਂ ਹੀ ਸਾਰੇ ਵੱਧ ਚੜ੍ਹ ਕੇ ਇੱਥੇ ਬੰਨ ਤੇ ਪਹੁੰਚੋ, ਆਪਣੀ ਸੇਵਾ ਆਪਣੀ ਆਪਣੀ ਪਾਓ ਤੇ ਆਪਣੇ ਜੋ ਵੀ ਇਹ ਸੇਵਾ ਦਾ ਮਾਣ ਲੁੱਟੋ ਇੱਥੋਂ ਆ ਕੇ। ਸੋ ਮੈਂ ਤਾਂ ਇਹੀ ਕਹਿਣਾ ਚਾਹਾਂ।
ਤਾਂ ਤਾਂ ਜਿਵੇਂ ਹੁਣ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਤਾਂ ਟਰੈਕਟਰਾਂ ਦੇ ਉੱਤੇ ਜਿਹੜਾ ਇੱਥੇ ਸਮਾਨ ਲੈ ਕੇ ਪਹੁੰਚ ਰਹੇ ਨੇ। ਬਾਈ ਜੀ, ਕਿਹਾ ਜਾ ਰਿਹਾ ਹੈ ਕਿ ਜਿਹੜੇ ਵੱਡੇ ਵੱਡੇ ਟਰੈਕਟਰਾਂ ਵਾਲੇ ਉਹ ਤਾਂ ਫੁਕਰੇ ਹੁੰਦੇ ਆ।
ਅਸੀਂ ਤਾਂ ਜੀ ਜਿਹੜਾ ਕੰਮ ਕਰਨ ਵਾਸਤੇ ਆਏ ਆ, ਇੱਕ ਸੇਵਾ ਦੇ ਵਾਸਤੇ ਆਏ ਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਟਰੈਕਟਰ ਕਿਹਦਾ। ਅਸੀਂ ਤਾਂ ਸਾਰਿਆਂ ਨੇ ਆਪਣੀ ਕੰਟਰੀਬਿਊਸ਼ਨ ਕੀਤੀ ਹੈ। ਸਾਡੇ ਪਾਸਟਰ ਸਾਹਿਬਾਨ ਨੇ, ਪਾਸਟਰ ਬਲਕਾਰ ਮਸੀਹ ਜੀ ਮਾਣਾ ਸਿੰਘ ਵਾਲੇ ਤੋਂ, ਔਰ ਮੈਂ ਕ੍ਰਿਸਚਨ ਯੂਥ ਦਾ ਪ੍ਰੈਜ਼ੀਡੈਂਟ ਆ, ਔਰ ਅਸੀਂ ਰਲ ਮਿਲ ਕੇ ਸਾਰਿਆਂ ਨੇ ਸੇਵਾ ਤਾਂ ਕਰਨ ਆ ਰਿਹਾ ਨਾ, ਕਿਸੇ ਵੀ ਰੂਪ 'ਚ ਕੋਈ ਆ ਰਿਹਾ ਤਾਂ ਤੋ ਸਾਰਿਆਂ ਨੂੰ ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਸੇਵਾ ਕਰੋ, ਕਿਸੇ ਦੀਆਂ ਗੱਲਾਂ ਤੋਂ ਨਾ ਡਰੋ।
ਅਸੀਂ ਤਾਂ ਰੋਜ਼ ਸੇਵਾ ਕਰਦੇ ਹਾਂ ਯਾਰ, ਜਗ੍ਹਾ ਜਗ੍ਹਾ ਜਗ੍ਹਾ। ਕੱਲ੍ਹ ਗੱਟੋ ਰਾਚੋ ਗੱਟੀ ਜਾ ਕੇ ਆਏ ਹਾਂ, ਲੰਗਰ ਦੀ ਪਾਣੀ ਦੀ ਸੇਵਾ ਕਰਕੇ ਆਏ ਹਾਂ, ਅੱਜ ਇੱਥੇ ਆਏ ਹਾਂ। ਰੋਜ਼ ਲੰਗਰ ਦੀ ਸੇਵਾ ਚੱਲਦੀ ਸਾਡੀ।
ਸੁਣਿਆ ਤੁਸੀਂ, ਇਹਨਾਂ ਨੇ ਕਿਹਾ ਅਸੀਂ ਰੋਜ਼ ਜਿਹੜੀ ਜਿਹੜੀ ਲੰਗਰ ਦੀ ਸੇਵਾ ਕਰਦੇ ਹਾਂ। ਤਾਂ ਤਮਾਮ ਜਿਹੜੇ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਪਹਿਲਾਂ ਜਿਹੜਾ ਇਸ ਸਤਲੁਜ ਦਰਿਆ ਦਾ ਜਿਹੜਾ ਬਿਲਕੁਲ ਲੋਕਾਂ ਨੂੰ ਚਿੰਤਾ ਹੋ ਚੁੱਕੀ ਹੈ ਵੀ ਕਿਤੇ ਨਾ ਕਿਤੇ ਜਿਹੜਾ ਇਹ ਬੰਨ੍ਹ ਟੁੱਟ ਨਾ ਜਾਵੇ, ਕਿਉਂਕਿ ਪਾਣੀ ਵੀ ਜਿਹੜਾ ਕਿਹਾ ਜਾ ਰਿਹਾ ਸਤਲੁਜ ਦਾ ਵਾਧਾ ਨਜ਼ਰ ਆ ਰਿਹਾ ਹੈ। ਤਾਂ ਦੂਜੇ ਪਾਸੇ ਸੇਵਾਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਸਾਰੇ ਧਰਮਾਂ ਦੇ ਲੋਕ ਇਕਜੁੱਟ ਹੋ ਚੁੱਕੇ ਨੇ ਇਸ ਦੁੱਖ ਦੀ ਘੜੀ ਦੇ ਵਿੱਚ। ਹੋਰ ਵੀ ਤਸਵੀਰਾਂ ਨਾਲ ਤੁਹਾਡੇ ਸਾਂਝੀਆਂ ਕਰਾਂਗੇ, ਜੁੜੇ ਰਹੋ ਜੀ D five channel Punjabi ਦੇ ਨਾਲ।